ਸੁਣਨ ਵਿੱਚ ਆਇਆ ਕਿ ਅਹਿਮਦਾਬਾਦ ਦੇ ਇੱਕ ਹਸਪਤਾਲ ਨੇ ਇੱਕ ਫੈਸਲਾ ਕੀਤਾ ਕਿ ਉਸ ਨਿੱਜੀ ਹਸਪਤਾਲ ਦੇ ਵਿੱਚ ਜੇਕਰ ਕੋਈ ਮਰੀਜ਼ ਦਾਖਲ ਹੈ ਤਾਂ ਉਸ ਨੂੰ ਮਿਲਣ ਜਿਹੜਾ ਵਿਅਕਤੀ ਆਊਗਾ, ਉਸਦਾ ਪਤਾ ਲੈਣ ਜਿਹੜਾ ਵਿਅਕਤੀ ਆਊਗਾ, ਤਾਂ ਉਸ ਤੋਂ 500 ਰੁਪਏ ਚਾਰਜ ਕੀਤੇ ਜਾਣਗੇ। ਇਹ 500 ਰੁਪਏ ਉਸ ਮਰੀਜ਼ ਦੇ ਬਿੱਲ ਦੇ ਵਿੱਚੋਂ ਐਂਡ 'ਤੇ ਜੋ ਵੀ ਹਸਪਤਾਲ ਦਾ ਬਿੱਲ ਬਣੂਗਾ, ਖਰਚਾ ਬਣੂਗਾ, ਉਹਦੇ ਵਿੱਚੋਂ ਜਿੰਨੇ ਪੈਸੇ ਇਕੱਠੇ ਹੋਣਗੇ ਉਹ ਸਾਰੇ ਪੈਸੇ ਘੱਟ ਕਰ ਦਿੱਤੇ ਜਾਣਗੇ। ਬਹੁਤ ਵਧੀਆ ਫੈਸਲਾ ਲੱਗਿਆ ਮੈਨੂੰ ਇਹ। ਸੱਚ ਨਾਲ ਜੇ ਇਹ ਲਾਗੂ ਹੋ ਜਾਵੇ, ਜੇ ਸਾਰੇ ਹਸਪਤਾਲ ਇਹ ਕਰ ਦੇਣ ਤਾਂ ਬਹੁਤ ਵਧੀਆ। ਦਾਖਲ ਵਿਅਕਤੀ ਦਾ ਪਤਾ ਲੈਣਾ ਉਸਦੇ ਜਾਣਕਾਰ, ਰਿਸ਼ਤੇਦਾਰ, ਦੋਸਤ, ਮਿੱਤਰਾਂ ਵੱਲੋਂ ਇੱਕ ਰਿਵਾਜ ਹੋ ਗਿਆ। ਜਾਣਾ ਪੈਂਦਾ, ਭਾਵੇਂ ਜਾਣ ਵਾਲਾ ਵਿਅਕਤੀ ਕੋਈ ਖਾਸ ਮਦਦ ਨਹੀਂ ਕਰ ਪਾਉਂਦਾ, ਜਾਂਦਾ, ਥੋੜ੍ਹਾ ਟਾਈਮ ਪਤਾ ਲਿਆ, ਮੁੜ ਆਇਆ। ਬਹੁਤੇ ਬਹੁਤੇ ਲੋਕ ਇਸ ਤਰ੍ਹਾਂ ਕਰਦੇ। ਹਾਂ, ਜੇ ਨਹੀਂ ਜਾਂਦਾ ਉਹਨਾਂ ਦੀ ਵੀ ਮਜਬੂਰੀ ਆ, ਤਾਂ ਮੂੰਹ ਮੋਟੇ ਹੋ ਜਾਂਦੇ ਨੇ, ਫਲਾਨਾ ਪਤਾ ਲੈਣ ਨਹੀਂ ਆਇਆ, ਢਿਮਕਾ ਨਹੀਂ ਆਇਆ। ਸ਼ਾਇਦ ਇਹ ਇੱਕ ਰੀਤ ਜਾਂ ਫੋਕਾ ਰਿਵਾਜ ਮੈਂ ਕਹਿ ਲਵਾਂ ਬਣ ਗਿਆ। ਹਾਲਾਂਕਿ ਇਹ ਪਤਾ ਲੈਣ ਵਾਲਾ ਵਿਅਕਤੀ ਰੋਜ਼ ਕਿੰਨੇ 5, 7, 10 ਬੰਦੇ ਜੇ ਪਤਾ ਲੈਣ ਆਉਂਦੇ ਨੇ, ਤਾਂ ਮਰੀਜ਼ ਨੂੰ ਜਿਹੜਾ ਸਾਂਭ ਰਿਹਾ ਹੁੰਦਾ ਪਰਿਵਾਰ, ਉਹਦੇ ਮੈਂਬਰ, ਉਹ ਪਹਿਲਾਂ ਤੋਂ ਹੀ ਦੁਖੀ ਹੁੰਦੇ ਨੇ, ਪਹਿਲਾਂ ਤੋਂ ਹੀ ਸਮੱਸਿਆ 'ਚ ਹੁੰਦੇ ਨੇ, ਦਿਨ ਰਾਤ ਉੱਥੇ ਖੜ੍ਹੇ ਹੁੰਦੇ ਨੇ। ਉਹਨਾਂ ਨੂੰ ਬੜੀ ਹਰ ਪੱਖ ਤੋਂ ਉਹਨਾਂ ਨੂੰ ਚਿੰਤਾ ਹੁੰਦੀ ਆ। ਜੇ ਆਉਣ ਵਾਲੇ ਬੰਦੇ ਨਾਲ ਸਾਰੀ ਕਹਾਣੀ ਰੋਜ਼ ਮੁੱਢ ਤੋਂ ਨਾ ਦੱਸਣ, ਆਉਣ ਵਾਲੇ ਨੂੰ ਚਾਹ ਪਾਣੀ ਨਾ ਦੇਣ, ਤਾਂ ਫਿਰ ਉਹਨਾਂ ਨੂੰ ਗਲਤ ਕਿਹਾ ਜਾਊ। ਜੇ ਉਹ ਕਰਦੇ ਨੇ, ਅਸੀਂ ਜਾਂਦੇ ਹਾਂ ਪਤਾ ਲੈਣ, ਅਸੀਂ ਗਏ, ਹੋਰ ਜੀ ਕੀ ਹੋ ਗਿਆ ਸੀ, ਠੀਕ ਹੈ, ਠੀਕ, ਉਹ ਤੁਹਾਨੂੰ ਚਾਹ ਲਿਆ ਕੇ ਦੇਣਗੇ, ਪਾਣੀ ਪੁੱਛਣਗੇ, ਉਹਨਾਂ ਦਾ ਮਰੀਜ਼ ਕੰਨੀਓ ਧਿਆਨ ਘਟੂਗਾ ਕਿ ਵਧੂਗਾ? ਮੇਰੇ ਖਿਆਲ 'ਚ ਇਹ ਫੈਸਲਾ ਲਾਗੂ ਜ਼ਰੂਰ ਹੋਣਾ ਚਾਹੀਦਾ। ਠੀਕ ਹੈ, ਇਸ ਦੇ ਨਾਲ ਇੱਕ ਤਾਂ ਜਿਹੜਾ ਫੋਕਾ ਰਿਵਾਜ ਆ ਸ਼ਾਇਦ ਇਹ ਘੱਟ ਜਾਵੇ। ਦੂਸਰਾ, ਜਿਹੜਾ ਵਿਅਕਤੀ ਸਮੱਸਿਆ 'ਚ ਹੈ, ਅਸੀਂ ਸਾਰੇ ਦੋਸਤ, ਮਿੱਤਰ, ਰਿਸ਼ਤੇਦਾਰ ਰਲ ਕੇ ਜੇ ਥੋੜ੍ਹੀ ਥੋੜ੍ਹੀ ਉਹਦੀ ਮਦਦ ਕਰ ਦਈਏ ਤਾਂ ਹੋ ਸਕਦਾ ਜੇ ਉਹ ਲੋੜਵੰਦ ਹੈ ਤਾਂ ਉਹਦਾ ਭਾਰ ਘੱਟ ਜੂ ਕੁਛ। ਤੀਸਰਾ, ਹਰ ਬਾਹਰਲੇ ਵਿਅਕਤੀ ਦਾ ਦਾਖਲ ਮਰੀਜ਼ ਦੇ ਕੋਲੇ ਜਾਣਾ, ਉਹਨੂੰ ਦੇਖ ਕੇ ਮੁੜ ਆਉਣਾ, ਉਸਦੇ ਲਈ ਫਾਇਦਾ ਭਾਵੇਂ ਕੋਈ ਨਾ ਕਰੇ ਪਰ ਨੁਕਸਾਨ ਕਰ ਸਕਦਾ, ਇਨਫੈਕਸ਼ਨ ਹੋ ਸਕਦੀ ਆ। ਹਸਪਤਾਲ ਦੇ ਜਿਹੜਾ ਸਟਾਫ ਹੈ ਉਹਦੇ ਕੰਮ 'ਚ ਰੁਕਾਵਟ ਬਣਦੀ ਹੈ, ਹਸਪਤਾਲ ਗੰਦਾ ਹੁੰਦਾ, ਹਸਪਤਾਲ 'ਚ ਬੇਲੋੜੀ ਜਿਹੜੀ ਭੀੜ ਆ ਉਹ ਵੱਧਦੀ ਆ।
ਪਰੇਸ਼ਾਨੀ ਹੁੰਦੀ ਹੈ, ਮਰੀਜ਼ਾਂ ਨੂੰ ਪਰੇਸ਼ਾਨੀ ਹੁੰਦੀ ਹੈ, ਜਿਨ੍ਹਾਂ ਦਾ ਉੱਥੇ ਰਹਿਣਾ, ਉੱਥੇ ਜਾਣਾ ਜ਼ਰੂਰੀ ਹੈ, ਉਹਨਾਂ ਨੂੰ ਪਰੇਸ਼ਾਨੀ ਹੁੰਦੀ ਹੈ ਅਤੇ ਜਾਣ ਵਾਲਿਆਂ ਨੂੰ ਵੀ ਦਿੱਕਤ ਹੁੰਦੀ ਹੈ। ਜਿਹੜੇ ਦੂਰ ਦੁਰਾਡੇ ਤੋਂ ਚੱਲ ਕੇ ਆਉਂਦੇ ਨੇ, ਉਹਨਾਂ ਨੂੰ ਵੀ ਦਿੱਕਤ ਹੁੰਦੀ ਹੈ। ਇਹ ਫੈਸਲਾ ਬਹੁਤ ਵਧੀਆ ਫੈਸਲਾ, ਇਹ ਜ਼ਰੂਰ ਕਰ ਦੇਣਾ ਚਾਹੀਦਾ। ਅਸੀਂ ਜਾਂਦੇ ਹਾਂ, ਅਸੀਂ ਕੁਛ ਕਰ ਤਾਂ ਪਾਉਂਦੇ ਨਹੀਂ। ਹੋ ਸਕਦਾ ਜੇ ਥੋੜ੍ਹੇ ਥੋੜ੍ਹੇ ਵਿਅਕਤੀ ਜਾਣ ਤਾਂ ਇਹਨਾਂ 500 ਰੁਪਈਆਂ ਨਾਲ ਕੁਛ ਫਾਇਦਾ ਹੋ ਜਾਵੇ, ਹੋ ਸਕਦਾ ਇਹ ਭੀੜ ਘੱਟ ਜਾਵੇ। ਹਾਂ, ਜਾਣਾ ਚਾਹੀਦਾ। ਅਜਿਹੇ ਔਖੇ ਸਮੇਂ ਹੀ ਆਪਣਿਆਂ ਦੋਸਤਾਂ, ਮਿੱਤਰਾਂ, ਰਿਸ਼ਤੇਦਾਰ, ਭੈਣ ਭਾਈਆਂ ਦਾ ਜਿਹੜਾ ਹੈਗੀ ਹੈ ਲੋੜ ਵੀ ਹੁੰਦੀ ਹੈ ਅਤੇ ਉਹਨਾਂ ਦਾ ਪਤਾ ਵੀ ਲੱਗਦਾ। ਅਜਿਹੇ ਸਮੇਂ ਮਹਿਜ 10, 15, 20 ਮਿੰਟ, ਅੱਧਾ ਘੰਟਾ ਪਤਾ ਲੈਣ ਦੇ ਨਾਲੋਂ ਹੋਣਾ ਇਹ ਚਾਹੀਦਾ ਬਈ ਅਸੀਂ ਜਾਈਏ, ਅਸੀਂ ਉੱਥੇ ਜਿਹੜਾ ਕਾਫੀ ਦਿਨਾਂ ਤੋਂ, ਸਵੇਰ ਤੋਂ, ਦਿਨਾਂ ਤੋਂ, ਰਾਤਾਂ ਤੋਂ ਪਰਿਵਾਰਕ ਮੈਂਬਰ ਹੈਗਾ, ਉਹਨੂੰ ਕਹੀਏ ਵੀ ਤੂੰ ਆਰਾਮ ਕਰ, ਘਰ ਨੂੰ ਜਾ, ਮੈਂ ਇੱਥੇ ਦੀ ਜਿਹੜੀ ਸਾਰੀ ਜ਼ਿੰਮੇਵਾਰੀ ਸਾਂਭਦਾ, ਜਾਂ ਉਹਦੇ ਨਾਲ ਰਹੀਏ ਉੱਥੇ, ਉਹਨੂੰ ਉੱਥੇ ਹੀ ਆਰਾਮ ਕਰਾਈਏ, ਉਹਨੂੰ ਉਹਦਾ ਥੋੜ੍ਹਾ ਜਿਹਾ ਭਾਰ ਹੌਲਾ ਕਰੀਏ, ਉਹਨੂੰ ਕੋਈ ਆਰਥਿਕ ਮਦਦ ਦੇਈਏ, ਉਹਨੂੰ ਕੋਈ ਉੱਥੇ ਦਾ ਜਿਹੜਾ ਹੈਗਾ ਭੱਜ ਨੱਠ ਦੇ ਵਿੱਚ ਮਦਦ ਕਰੀਏ। ਇਹ ਤਾਂ ਬਣਦੀ ਹੈਗੀ ਗੱਲ। ਜਾਣਾ, ਪਤਾ ਲੈਣਾ, ਉਲਟਾ ਉਹ 'ਤੇ ਭਾਰ ਬਣਨਾ, ਉਸਨੂੰ ਪ੍ਰਬੰਧ ਕਰਨਾ, ਉਹ ਚਾਹ ਪੀ ਕੇ ਚੰਗਾ ਫਿਰ ਮੁੜ ਆਉਣਾ, ਇੰਨੇ ਨਾਲ ਜਿਹੜੀ ਲੋਕ ਲੱਜ ਆ ਰੱਖਣ ਵਾਲੀ ਜਿਹੜੀ ਰੀਤ ਹੈ, ਇਹ ਬਿਲਕੁਲ ਬੰਦ ਹੋਣੀ ਚਾਹੀਦੀ ਆ। ਮੈਂ ਕਮ ਸੇ ਕਮ ਇਹਦੇ ਹੱਕ 'ਚ ਨਹੀਂ ਹੈਗਾ। ਧੰਨਵਾਦ।